ਪੂਨਮ ਸੁੱਕ ਗਿਆ ਪੁੱਤ?
ਹਾਂਜੀ ਮੰਮੀ, ਸੁੱਕ ਗਿਆ। ਮੈਂ ਕਿਹਾ ਜ਼ਿਆਦਾ ਧੁੱਪ 'ਚ ਪਏ ਤੇ ਰੰਗ ਨਾ ਉੱਡ ਜਾਣ, ਮੈਂ ਕਿਹਾ ਲਾ ਹੀ ਲਾਵਾਂ ਟਾਈਮ ਨਾਲ।
ਪੂਨਮ।
ਹਾਂਜੀ ਮੰਮੀ।
ਜਿਹੜੇ ਪੁੱਤ ਤੂੰ ਪੇਪਰ ਭਰ ਕੇ ਨੌਕਰੀ ਦੇ ਦਿੱਤੇ, ਉਹਨਾਂ ਦਾ ਕੋਈ ਪਤਾ ਨਹੀਂ ਲੱਗਾ?
ਉਹ ਮੰਮੀ ਜੀ, ਉਹਨਾਂ ਨੇ ਮਹੀਨੇ ਦਾ ਟਾਈਮ ਦਿੱਤਾ ਸੀ, ਵੈਸੇ ਤਾਂ ਕਾਫੀ ਦਿਨ ਹੋ ਗਿਆ, ਪਰ ਉਹਨਾਂ ਨੇ ਫੋਨ ਨਹੀਂ ਲਾਇਆ। ਕੋਈ ਨਹੀਂ, ਮੈਂ ਖੁਦ ਹੀ ਪਤਾ ਕਰ ਲੈਂਦੀ ਫੋਨ ਕਰਕੇ।
ਚੱਲ ਪੁੱਤ ਕਰ ਪਤਾ, ਮੈਂ ਕਹਿੰਨੀ ਆ ਵੀ ਤੈਨੂੰ ਨੌਕਰੀ ਮਿਲ ਜੇ ਤੇ ਤੂੰ ਵੀ ਕਿਤੇ ਕੋਈ ਚਾਰ ਪੈਸੇ ਕਮਾਵੇਂਗੀ ਤੇ ਹੱਥ ਸੌਖਾ ਹੋਵੇ। ਉਹ ਵਿਚਾਰਾ ਇਕੱਲਾ ਹੀ ਖਪਦਾ ਰਹਿੰਦਾ ਮੁੰਡਾ, ਉਹਦੀ ਕਮਾਈ ਇਕੱਲੇ ਦੀ ਨਾਲ ਤੇ ਬਣਦਾ ਹੀ ਕੁਛ ਨਹੀਂਗਾ।
ਚਲੋ ਕੋਈ ਗੱਲ ਨਹੀਂ ਮੰਮੀ, ਜਿੱਥੇ ਇੰਨੇ ਦਿਨ ਵੇਟ ਕੀਤੀ ਆ, ਦੋ ਚਾਰ ਦਿਨ ਹੋਰ ਸਹੀ। ਵੈਸੇ ਮੈਂ ਕਰਦੀ ਆ ਫੋਨ, ਦੱਸਣਗੇ ਕੁਛ ਨਾ ਕੁਛ ਤੇ।
ਆਹੋ, ਮੈਂ ਤੇ ਇਹੋ ਚਾਹੁੰਨੀ ਆ ਵੀ ਚੱਲ ਕਿਤੇ ਪਰਮਾਤਮਾ ਕਰੇ ਤੈਨੂੰ ਕਿਤੇ ਕੰਮ ਮਿਲ ਜੇ।
ਉਹ ਮੰਮੀ ਜੀ, ਮੈਂ ਤੇ ਆਪ ਬੜੀ ਕਾਹਲੀ ਆ ਤੇ ਕਿਹੜਾ ਦਿਨ ਹੋਵੇ ਤੇ ਮੈਂ ਜੋਬ ਤੇ ਜਾਵਾਂ। ਚਲੋ ਕੋਈ ਗੱਲ ਨਹੀਂ, ਆਉਣੀ ਆ ਮੈਂ ਅੰਦਰ, ਕੱਪੜੇ ਤਾਰ ਲਾਂ।
ਚੱਲ ਆਇਆ ਫਿਰ ਚੰਗਾ ਲਾ ਕੇ।
ਚਲੋ ਤੁਸੀਂ।
ਭਾਬੀ ਲੈ ਆਈ ਕੱਪੜੇ ਲਾ ਕੇ, ਸੁੱਕ ਗਏ ਆ?
ਸੁੱਕ ਗਏ ਰਾਜਵਿੰਦਰ, ਧੁੱਪੇ ਸੜਨ ਡਏ ਸੀ, ਮੈਂ ਕਿਹਾ ਚੱਲ ਲਾ ਹੀ ਲਿਆਉਂਦੀ ਆ, ਬੈਠੇ ਬੈਠੇ ਜੋੜ ਲਾਂਗੇ।
ਆਹੋ, ਜੋੜ ਲਈ ਨੇ, ਏਦਾਂ ਹੀ ਖਲਾਰਾ ਫੇਰ ਖਿਲਰਿਆ ਰਹਿ ਜਾਣਾ ਵਾ। ਨਾ ਜੋੜੇ ਤੇ।
ਆਹੋ, ਹੱਥੋਂ ਹੱਥੀ ਨਾਲ ਤੈਨੂੰ ਪਤਾ ਕੰਮ ਛੇਤੀ ਹੋ ਜਾਂਦਾ, ਓਦਾਂ ਮੈਂ ਇਕੱਲੀ ਨੇ ਲੱਗੀ ਰਹਿਣਾ ਸੀ।
ਚੱਲ ਕੋਈ ਨੀ, ਕੱਲੀ ਨੇ ਕਿਉਂ ਲੱਗਣਾ, ਮੈਂ ਨਾਲ ਹੀ ਕੰਮ ਕਰਾਉਣੀ ਆ। ਤੇ ਭਾਬੀ, ਵੀਰ ਮੇਲੇ ਤੇ ਗਿਆ ਸੀ ਤੇ ਵੀਰ ਨੂੰ ਕਹਿੰਦੀ ਵੀ ਮੈਨੂੰ ਵੀ ਮੇਲੇ ਤੇ ਲੈ ਜਾ ਨਾਲ, ਤੂੰ ਵੀ ਘੁੰਮ ਫਿਰ ਆਉਂਦੀ।
ਨਹੀਂ ਜੀ ਤੇ ਮੇਰਾ ਵੀ ਬੜਾ ਕਰਦਾ ਏ, ਪਰ ਤੈਨੂੰ ਪਤਾ ਤਾਂ ਹੈਗਾ ਵਾ ਵੀ ਤੇਰਾ ਮੁੰਡਿਆਂ ਦੇ ਨਾਲ ਗਿਆ ਵਾ, ਮੈਨੂੰ ਤਾਂ ਨਹੀਂ ਖੜਿਆ ਉਹਨੇ। ਉਹਨੇ ਇਕੱਲਿਆਂ ਨੇ ਮੰਡੀਰ ਖਾਨੇ ਚ ਤੁਰੇ ਫਿਰਨਾ ਵਾ ਹੁਣ, ਵੋਟੀਆਂ ਨੂੰ ਕਿੱਥੇ ਨਾਲ ਖੜਦੇ ਮੁੰਡੇ ਅੱਜ ਕੱਲ।
ਵੀਰ ਦਾ ਨਾ ਸ਼ੁਰੂ ਤੋਂ ਹੀ ਕੰਮ ਇਦਾਂ ਦਾ, ਜੇ ਕਿਤੇ ਮੈਂ ਕਹਿ ਦੇਣਾ ਵੀ ਵੀਰ ਕਿਤੇ ਚੱਲਾਂ, ਮੈਨੂੰ ਨਾਲ ਲੈ ਜਾ ਮੇਲੇ ਮੂਲੇ ਤੇ, ਕਿਤੇ ਨਹੀਂ ਨਾਲ ਲੈ ਕੇ ਜਾਂਦਾ। ਆ ਵਿਆਹਿਆ ਗਿਆ ਤਾਂ ਵੀ ਇਹਦੇ ਕੰਮ ਉਹੀ ਰਹੇ ਆ। ਹੈ ਸਿੰਡਲ ਜਾਂ ਇਦਾਂ ਦਾ ਹੀ ਆ ਸ਼ੁਰੂ ਤੋਂ, ਭਾਵੇਂ ਤੁਸੀਂ ਕਹੋ ਕਿ ਮੇਰੇ ਪ੍ਰਾਹੁਣੇ ਨੂੰ ਇਦਾਂ ਕਹਿੰਦੀ ਆ।
ਨਹੀਂ ਤੇਰਾ ਵੀਰ ਆ, ਭਾਵੇਂ ਸਿੰਡਲ ਕਹਿ ਤੇ ਭਾਵੇਂ ਜੋ ਮਰਜ਼ੀ ਕਹਿ, ਮੈਂ ਕੱਲ ਹੀ ਗੁੱਸਾ ਕਰਨਾ ਵਾ।
ਮੈਨੂੰ ਬਾਬੇ ਤੇ ਗੁੱਸਾ ਬੜਾ ਚੜਦਾ ਵਾ, ਸ਼ੁਰੂ ਤੋਂ ਇਹਦਾ ਸੁਭਾਅ ਇਦਾਂ ਦਾ ਰਿਹਾ। ਸੋਚਿਆ ਸੀ ਵਿਆਹ ਕਰਾ ਕੇ ਮਾੜਾ ਮੋਟਾ ਬਦਲ ਜੂਗਾ, ਪਰ ਨਾ, ਇਹ ਆਪਣੇ ਯਾਰਾਂ ਦੋਸਤਾਂ ਜੋਗਾ ਹੀ ਰਿਹਾ ਸ਼ੁਰੂ ਤੋਂ। ਚੱਲ ਮੈਨੂੰ ਨਹੀਂ, ਬੰਦਾ ਆਪਣੀ ਜਨਾਨੀ ਨੂੰ ਤੇ ਨਾਲ ਲਿਜਾਈ ਸਕਦਾ ਵਾ।
ਉਹ ਰਹਿਣ ਦੇ ਰਾਜਵਿੰਦਰ, ਨਾਲੇ ਗਰਮੀ ਬੜੀ ਬਾਹਰ, ਜੇ ਲੈ ਕੇ ਵੀ ਜਾਂਦੇ ਮੈਂ ਵੀ ਨਹੀਂ ਸੀ ਜਾਣਾ। ਮੈਂ ਨਾਲੇ ਇਕੱਲੀ ਨੇ ਕਿੱਥੇ ਤੁਰੇ ਫਿਰਨਾ ਸੀ, ਜੇ ਤੂੰ ਜਾਂਦੀ ਫਿਰ ਤੇ ਮੈਂ ਚੱਲ ਜਾਣਾ ਸੀ।
ਜਾਣਾ ਮੈਨੂੰ ਵੀਰ ਨੇ ਕਿੱਥੋਂ ਲੈ ਕੇ ਜਾਣਾ ਸੀ, ਹੁਣ ਆਪ ਕੱਲਾ ਗਿਆ ਵਾ। ਤੇ ਹੁਣ ਵੇਖਿਓ ਵੀਰ ਨੇ ਇੰਨਾ ਵੀ ਕਰ- ਇੰਨਾ ਨਹੀਂ ਕਰਨਾ ਵੀ ਚੱਲ ਆਇਆ ਵਾ ਦੋਨਾਂ ਲਈ ਕੁਝ ਖਾਣ ਪੀਣ ਨੂੰ ਲੈ ਜਾ। ਵੇਖਿਓ ਤਾਂ ਸਹੀ, ਏਦਾਂ ਹੀ ਖਾਲੀ ਹੱਥੀਂ ਆ ਜਾਣਾ ਵਾ। ਹਰ ਵਾਰੀ ਏਦਾਂ ਹੀ ਵੀਰ ਕਰਦਾ ਹੁੰਦਾ, ਆਣ ਕੇ ਪਤਾ ਕਿੱਦਾਂ ਬਹਾਨੇ ਘੜ ਘੜ ਦੱਸਣੇ ਹੀ ਆ, ਮੈਨੂੰ ਚੇਤਾ ਭੁੱਲ ਗਿਆ, ਮੈਂ ਇਹ ਹੁਣ ਲਿਆ ਦੂੰਗਾ। ਆਹ ਹੀ ਵੀਰ ਆ ਗਿਆ ਈ।
ਕੀ ਕਰ ਰਹੀਆਂ ਈ
ਕਰਨਾ ਕੀ, ਤੁਹਾਡੀਆਂ ਚੁਗਲੀਆਂ ਕਰਨ ਡਈਆਂ।
ਭੰਗੜਾ ਪਾਉਣ ਡੇ ਆਹੋ।
ਕਿਉਂ?
ਕਿਉਂ ਕੀ ਜੇ
ਬਹਿ ਜਾ।
ਥੱਕੇ ਆਏ ਆ ਤੂੰ?
ਤੇ ਹੋਰ ਥੱਕ ਗਿਆ, ਗਰਮੀ ਪਤਾ ਕਿੰਨੀ ਸੀ, ਖਲੋ ਖਲੋ ਕੇ ਕਬੱਡੀ ਡੇ ਸੀ ਵੇਖਣ, ਉੱਥੇ ਖਲੋਤੇ ਨੇ।
ਤੇ ਕਿਹੜਾ ਕੋਈ ਬਿਪਤਾ ਪਈ ਨਾ ਵੇਂਦੇ, ਆਪ ਚੱਲ ਜਾਣਾ ਹੁੰਦਾ।
ਲੈ,
ਜੇ ਸਾਨੂੰ ਵੀ ਦੋਵਾਂ ਜਣਿਆਂ ਨੂੰ ਲੈ ਜਾਂਦੇ ਤੇ ਕੀ ਘੱਟ ਕਹ ਜਾਣਾ ਸੀ ਤੁਹਾਡਾ?
ਤੁਹਾਨੂੰ ਉੱਥੇ ਮੈਂ ਕਰ ਲਈ ਖੜਨਾ ਸੀ ਇੰਨੀ ਗਰਮੀ ਦੇ ਵਿੱਚ, ਨਾਲੇ ਮੈਂ ਗਿਆ ਸੀ ਆਪਣੇ ਯਾਰਾਂ ਦੋਸਤਾਂ ਦੇ ਨਾਲ।
ਵੀਰ, ਲੋਕੀ ਜਾਂਦੇ ਆਪਣੇ ਟੱਬਰਾਂ ਦੇ ਨਾਲ ਆ, ਤੂੰ ਇਹ ਕਲੋਕਾਰੀਆਂ ਜਿਹੜੇ ਤੈਨੂੰ ਯਾਰ ਦੋਸਤ ਪਹਿਲਾਂ ਵਾ ਤੇ ਆਪਣਾ ਟੱਬਰ ਮਗਰੋਂ ਵਾ। ਮੈਨੂੰ ਨਹੀਂ ਖਾਣਾ ਤੇ ਭਾਬੀ ਨੂੰ ਲੈਂਦਾ ਕਿਤੇ ਘੁਮਾ ਘਮੂ ਲਿਆਉਂਦਾ।
ਮੈਂ ਇਹਨੇ ਕਿਹੜਾ ਜਾਣਾ, ਮੈਂ ਤਦ ਕਰਕੇ ਇਹਨੂੰ ਪੁੱਛਿਆ ਹੀ ਨਹੀਂ।
ਪੁੱਛ ਲੈ ਤੇ ਫੇਰ ਹੀ ਅਗਲੀ ਦੱਸਦੀ। ਭਾਬੀ ਤੇ ਕਹਿੰਦੀ ਸੀ ਮੈਂ ਜਾਣਾ, ਤੇਰੇ ਵੀਰ ਨੇ ਮੈਨੂੰ ਇੱਕ ਵਾਰੀ ਵੀ ਨਹੀਂ ਕਿਹਾ।
ਉਹ ਗਰਮੀ ਬੜੀ ਸੀ, ਉੱਥੇ ਜਾ ਕੇ ਕਰਨਾ ਕੀ ਸੀਗਾ ਤੁਸੀਂ ਐਵੇਂ?
ਚਲੋ ਤੁਸੀਂ ਵੇਖ ਆਏ ਨਾ ਮੇਲਾ, ਖਾਲੀ ਹੱਥੀਂ ਆਏ ਆ, ਪਤਾ ਤਾਂ ਹੈ ਘਰ ਦੋ ਜਣੇ ਹੈਗੇ ਆ, ਕੁਝ ਖਾਣ ਪੀਣ ਨੂੰ ਲੈ ਆਉਂਦੇ।
ਉਹ ਭਾਬੀ, ਮੈਂ ਤੈਨੂੰ ਕੀ ਕਿਹਾ ਸੀ ਹੁਣੇ ਦੋ ਮਿੰਟ ਪਹਿਲਾਂ ਤੇਰੇ ਨਾਲ ਮੈਂ ਕੀ ਗੱਲ ਕੀਤੀ ਸੀ? ਹੁਣ ਵੇਖਿਓ।
ਖਾਣਾ ਤੁਸੀਂ ਕੀ, ਮੇਲਿਆਂ ਚੋਂ ਨੀ ਚੰਗੀਆਂ ਮਿਲਦੀਆਂ ਚੀਜ਼ਾਂ।
ਰਘਬੀਰ, ਉੱਠ ਪੁੱਤ, ਦੱਸ ਤੈਨੂੰ ਕੀ ਹੁੰਦਾ ਵਾ? ਹਾਏ ਹਾਏ, ਤੂੰ ਮੰਜੀ ਤੋਂ ਉੱਠਣਾ ਹੀ ਨਹੀਂ। ਦੋ ਮਹੀਨੇ ਹੋ ਗਏ ਤੈਨੂੰ ਮੰਜੀ ਤੇ ਪਏ ਨੂੰ। ਇੰਨੇ ਉਹ ਗੱਲ ਤੇਰੇ ਤੇ ਪੈਸੇ ਲਾਤੇ, ਜੋ ਰੱਖਿਆ ਰਖਾਇਆ ਸੀ ਸਭ ਕੁਛ ਅਸੀਂ ਤੇਰੇ ਉੱਤੇ ਲਾਤਾ, ਤੂੰ ਫੇਰ ਠੀਕ ਹੋਣ ਦਾ ਨਾਂ ਲੈਣ ਡਿਆ। ਕਿੱਦਣ ਠੀਕ ਹੋਏਗਾ? ਕਿੱਦਣ ਵਿਹੜੇ 'ਚ ਫਿਰੇਗਾ? ਮੈਨੂੰ ਨੀ ਤੂੰ ਲੰਮੇ ਪਿਆ ਚੰਗਾ ਲੱਗਦਾ। ਉੱਠ ਤਾਂ, ਹੋਸ਼ ਕਰ।
ਰਘਬੀਰ, ਉੱਠੋ, ਹਿੰਮਤ ਤੁਸੀਂ।
ਹਾਏ ਹਾਏ ਵੇ। ਆ ਤੇਰੀ
ਮੰਮੀ, ਰਘਬੀਰ ਨੇ ਤੇ ਹਿੰਮਤ ਹੀ ਹਾਰ ਲਈ ਆ। ਇੱਕ ਤੇ ਬੰਦਾ ਹੁੰਦਾ ਨਾ ਬਿਮਾਰ, ਤੇ ਇੱਕ ਹਿੰਮਤ ਹੋਵੇ ਜਾਂ ਹੋਣੀ ਚਾਹੀਦੀ ਬੰਦੇ 'ਚ, ਬੰਦਾ ਉੱਠ ਕੇ ਮਾੜਾ ਮੋਟਾ ਤੇ ਤੁਰਿਆ ਫਿਰਦਾ। ਮੇਰੇ ਤੇ ਦਿਲ ਨੂੰ ਕੁਛ ਹੀ ਹੁੰਦਾ ਰਹਿੰਦਾ ਸੱਚੀ।
ਬਲਜੀਤ ਪੁੱਤ, ਹਿੰਮਤ ਤਾਂ ਨਹੀਂ ਉਹ ਹਾਰਨ ਵਾਲਾ ਹੈਗਾ, ਪਰ ਹੁਣ ਉਹਦੀ ਬੇਵਾਹ ਵਾ। ਨਹੀਂ ਤਾਂ ਏਦਾਂ ਕਿਤੇ ਲੰਮੇ ਪੈਂਦਾ ਹੁੰਦਾ ਸੀ? ਸਾਰੀ ਦਿਹਾੜੀ ਘਰ ਨਾ ਬਹਿਣਾ, ਕਦੀ ਉੱਧਰ ਭੱਜਣਾ ਕਹੀ ਲੈ ਕੇ, ਕਦੀ ਉੱਧਰ ਪੱਠਾ ਤੱਥਾ ਪਾਉਂਦੇ ਰਹਿਣਾ। ਹੁਣ ਤੇ ਵੇਖਾਂ, ਇੱਕ ਤਾਂ ਖੰਘ ਪਤਾ ਨਹੀਂ ਕਿੱਥੋਂ ਖਸਮਾਂ ਨੂੰ ਖਾਣੀ ਲੱਗ ਗਈ, ਕਿਤੇ ਹਟਣ ਦਾ ਨਾਂ ਨਹੀਂ ਲੈਣ ਦੀ। ਤੈਨੂੰ ਕੋਈ ਫਰਕ ਨਹੀਂ ਲੱਗਦਾ?
ਮੰਮੀ, ਪਤਾ ਨਹੀਂ ਸਮਝ ਨਹੀਂ ਆਉਂਦੀ, ਸਾਰੇ ਟੈਸਟ ਵੀ ਹੋ ਗਏ ਆ, ਦਵਾਈਆਂ ਵੀ ਪੰਡਾਂ ਦੀਆਂ ਪੰਡਾਂ ਹੀ ਆਉਂਦੀਆਂ ਵਾ, ਰਮਾਨ ਕਿਹੜੀ ਗੱਲੋਂ ਨਹੀਂ ਆਉਂਦਾ ਇਹ ਨਹੀਂ ਪਤਾ ਲੱਗਣ ਡਿਆ।
ਕੋਈ ਸਮਝ ਹੀ ਨਹੀਂ ਆਉਂਦੀ, ਸਮਝੋ ਬਾਹਰ ਕੰਮ ਹੋ ਗਿਆ ਵਾ। ਮੈਂ ਤਾਂ ਆਪ ਇਹੋ ਰਾਤ ਦਿਨ ਝੂਰਦੀ ਰਹਿੰਦੀ ਆ, ਹਾਏ ਹਾਏ, ਕਿੱਦਣ ਉੱਠੂਗਾ, ਕਿੱਦਣ ਕਮਾਈ ਕਰੂਗਾ ਤੇ ਕਿੱਦਣ ਰੋਟੀ ਪਾਣੀ ਉਹ ਗਾਂ ਨੂੰ ਸੌਦਾ ਪੱਤਾ ਲਿਆ ਕੇ ਦੋ, ਤਾਂ ਅਸੀਂ ਵੀ ਰੋਟੀ ਪਾਣੀ ਘਰ ਪਕਾ ਕੇ ਖਾਣ ਵਾਲੇ ਬਣਾਂਗੇ, ਤਰਲੇ ਹੀ ਆ ਨਾ।
ਮੰਮੀ, ਹੁਣ ਤੇ ਘਰ ਕੋਈ ਪੈਸਾ ਵੀ ਨਹੀਂ ਹੈਗਾ, ਹੁਣ ਕੀ ਕਰਾਂਗੇ, ਕਿੱਥੋਂ ਪੈਸਾ ਧੇਲਾ ਲਿਆਵਾਂਗੇ?
ਉੱਠ ਮੇਰਾ ਪੁੱਤ, ਹਿੰਮਤ ਕਰ, ਕਮਾਈ ਕਰੇਂਗਾ ਤੇ ਫੇਰ ਹੀ ਅਸੀਂ ਰੋਟੀ ਖਾਣੀ, ਅਸੀਂ ਵੀ ਤੇਰੇ ਸਿਰ ਤੇ ਬੈਠੇ ਆ।
ਭਾਜੀ
ਆ ਮੰਮੀ, ਉਹ ਮੇਰਾ ਕਿਹੜਾ ਜੀ ਕਰਦਾ ਮੰਜੇ ਤੇ ਪੈਣ ਨੂੰ, ਹਾਏ।
ਉਹ ਤਾਂ ਮੈਨੂੰ ਪਤਾ ਤੇਰਾ ਨਹੀਂ ਜੀ ਕਰਦਾ ਲੰਮੇ ਪੈਣ ਨੂੰ, ਪਰ ਪੁੱਤ ਅਸੀਂ ਵੀ ਬੜੇ ਔਖੇ ਆਂ, ਜਿੱਧਰ ਜਾਂਦੇ ਉਧਰੋਂ ਹੀ ਨਾ। ਹੁਣ ਤਾਂ ਸਾਨੂੰ ਕੋਈ ਪੈਸਾ ਵੀ ਨਹੀਂ ਹੱਥ ਆਧਾਰ ਦੇਣ ਡਿਆ, ਅਸੀਂ ਵੀ ਤਰਲੇ ਲੈਣ ਡੀਆਂ ਨੌ ਸੱਸ। ਸਾਨੂੰ ਕੋਈ ਰਾਹ ਦੱਸ ਜਾਂ ਸਾਨੂੰ ਰਾਹੇ ਪਾ, ਅਸੀਂ ਕੀ ਕਰੀਏ ਦੱਸ।
ਆ ਮੰਮੀ, ਉਹ ਮਾਸ਼ੇ ਆੜਤੀ ਨੂੰ ਕਿਹਾ ਪੈਸੇ ਦੇ।
ਹਾਏ ਹਾਏ, ਬਾਹਰ ਤਾਂ ਝੋਨਾ ਵੀ ਕਾਲਾ ਹੋ ਗਿਆ, ਫਸਲਵਾੜੀ ਖਰਾਬ ਹੋ ਗਈ ਤੇ ਕੋਈ ਪੈਸੇ ਵੀ ਨਹੀਂ ਦੇਣ ਡਿਆ। ਤੈਨੂੰ ਕੀ ਪਤਾ ਮੈਂ ਕਿੱਥੇ ਕਿੱਥੇ ਧੱਕੇ ਖਾਦੇ ਆ। ਹੁਣ ਤਾਂ ਮੈਂ ਵਹੁਟੀ ਨੂੰ ਤੋਰ ਦਿੰਦੀ ਵੀ ਜਾ ਫਲਾਣੇ ਕੋ ਪੈਸੇ ਲਿਆ, ਢੀਂਗੜੇ ਕੋ ਪੈਸੇ ਲਿਆ।
ਮੰਮੀ ਕਦੋਂ
ਉੱਠ, ਹਿੰਮਤ ਨਾ ਹਾਰ ਤੂੰ।
ਕੋਈ ਜਲੇਬੀ ਵਗੈਰਾ ਲੈ ਆਉਣੀ ਸੀ, ਇੱਕ ਪਾਥੀ ਜਿਹੀ ਵੀ ਮਿਲਦੀ ਆ, ਉਹ ਲੈ ਆਉਂਦੇ।
ਉਹ ਮੇਲੇ ਦੇ ਵਿੱਚ ਬੜਾ ਕੁਝ ਲੱਗਾ ਸੀਗਾ, ਪਰ ਵੇਖ ਕੇ ਨਾ ਮੈਨੂੰ ਸਹੀ ਜਿਹਾ ਨਹੀਂ ਲੱਗਾ। ਮੇਲੇ 'ਚ ਤੈਨੂੰ ਪਤਾ ਸਹੀ ਨਹੀਂ ਚੀਜ਼ਾਂ ਮਿਲਦੀਆਂ।
ਸਾਡੇ ਵਾਰੀ ਭਾਬੀ ਸਹੀ ਨਹੀਂ ਚੀਜ਼ਾਂ ਮਿਲਦੀਆਂ, ਆਪ ਤਾਂ ਢਿੱਡ ਭਰ ਕੇ ਆਏ ਨੇ ਠੂਸ ਠੂਸ ਕੇ, ਤੇ ਸਾਡੇ ਵਾਰੀ ਪੈਸੇ ਖਰਚਣੇ ਪੈਣੇ ਸੀ, ਤੇ ਸਵਾਦ ਚੀਜ਼ਾਂ ਕਿੱਥੋਂ ਮਿਲਣੀਆਂ ਸੀ? ਜਦੋਂ ਆਪ ਸਵਾਦ ਨਾਲ ਰੇਹੜੀਆਂ ਤੇ ਖੜ ਖੜ ਖਾਂਦੇ ਉਦੋਂ ਸਭ ਕੁਝ ਸਵਾਦ ਆ।
ਮੈਂ ਕੁਝ ਵੀ ਨਹੀਂ ਖਾ ਕੇ ਆਇਆ।
ਇਹਨਾਂ ਨੇ ਸੋਚਿਆ ਵੀ ਚੱਲ ਭੈਣ ਲਈ ਦੋ ਗੋਲ ਗੱਪੇ ਲੈ ਜਾ।
ਮੈਂ ਕੁਝ ਨਹੀਂ ਖਾ ਕੇ ਆਇਆ, ਮੈਂ ਸਿਰਫ ਗੁਰਦੁਆਰੇ ਲੰਗਰ ਹੀ ਛਕ ਕੇ ਆਇਆ, ਹੋਰ ਕੁਝ ਨਹੀਂ ਖਾ ਕੇ ਆਇਆ।
ਉਹ ਵੀਰ ਪਤਾ ਮੈਨੂੰ ਤੇਰਾ ਸਾਰਾ। ਅੱਛਾ ਆਹ ਘੜੀ ਕੁ ਨੂੰ ਤੂੰ ਜਦੋਂ ਸਟੇਟਸਾਂ ਪਾਉਣੀਆਂ ਨਾ, ਸਟੋਰੀਆਂ ਪਾਉਣੀਆਂ, ਸਾਰਾ ਪਤਾ ਲੱਗ ਜਾਂਦਾ। ਆਪਣੇ ਪੇਜ ਆਪ ਹੀ ਖੋਲ ਲੈਣਾ ਹੁੰਦਾ ਵਾ।
ਕੋਈ ਨੀ, ਤੂੰ ਵੇਖ ਲਈ, ਜੇ ਕੋਈ ਮੈਂ ਪਾਉਂਗਾ ਤੇ ਤੈਨੂੰ ਪਤਾ ਲੱਗ ਹੀ ਜਾਣਾ। ਮੈਂ ਸਿਰਫ ਕਬੱਡੀ ਵੇਖ ਕੇ ਆਇਆ, ਕਬੱਡੀ ਵੇਖਣ ਗਿਆ ਹੈਗਾ।
ਬਹੁਤ ਕਬੱਡੀ ਵੇਖ ਕੇ ਆਏ ਆ।
ਚੱਲ ਛੱਡ ਰਾਜਵਿੰਦਰ, ਜੇ ਤੂੰ ਜਾਣਾ ਵਾ ਤੇ ਦੱਸ, ਸਕੂਟਰੀ ਆਪਣੀ ਘਰੇ ਲੱਗੀ ਆ, ਤੂੰ ਤੇ ਮੈਂ ਚੱਲ ਜਾਂਦੇ ਆ, ਆਪੇ ਵੀਰ ਤੇਰਾ ਘਰੇ ਰਹਿੰਦਾ ਵਾ।
ਆਹੋ, ਇੰਨੀ ਗਰਮੀ 'ਚ ਜਾਣਾ ਤੁਸੀਂ?
ਲੈ
ਕੋਈ ਨਹੀਂ, ਸ਼ਾਮ ਨੂੰ ਮੈਂ ਲੈ ਜਾਊਂਗਾ ਤੁਹਾਨੂੰ।
ਗਏ ਹੀ ਆ ਭਾਬੀ, ਮੇਲੇ ਵੇਖੇ ਹੀ ਆ, ਸਾਡੇ ਕਰਮਾਂ 'ਚ ਨਹੀਂ ਹੈਗੇ।
ਸ਼ਾਮਾਂ ਨੂੰ ਤਾਂ ਮੇਲਾ ਹੀ ਮੁੱਕ ਜਾਣਾ ਵਾ, ਮਗਰੋਂ ਕੀ ਕਰਨ ਜਾਣਾ ਉੱਥੇ?
ਉਹੀ
ਨਹੀਂ ਮੁੱਕਣਾ, ਅਜੇ ਇੱਕ ਦਿਨ ਹੋਰ ਪਿਆ ਵਾ, ਕੱਲ ਨੂੰ ਲੈ ਜਾਊਂਗਾ, ਕੋਈ ਗੱਲ ਨਹੀਂ ਤੁਹਾਨੂੰ ਮੈਂ।
ਤੇ ਕੱਲ ਵੀ ਇਦਾਂ ਦੀ ਚੜ੍ਹਨੀ ਆ ਜਿੱਦਾਂ ਦੀ ਅੱਜ ਸੀ।
ਹੂੰ
ਕੱਲ ਵੀ ਚੁੱਪ ਕਰਕੇ ਬੰਨ ਕੇ, ਅੱਜ ਲਾਲ ਬੰਨੀ ਤੇ ਕੱਲ ਨੂੰ ਖੱਟੀ ਬੰਨ ਕੇ ਚੱਲ ਜਾਓਗੇ।
ਉਹ ਚੱਲ, ਤੁਹਾਡੇ ਲਾਗੇ ਕੀ ਬਹਿਣਾ, ਤੁਸੀਂ ਤੇ ਆਪਣੇ ਰੋਣੇ ਰੋਣੇ ਲੈ ਪੈਂਦੀਆਂ ਈ।
ਵੇਖਿਆ ਭਾਬੀ, ਜਿਹੜੀ ਗੱਲ ਕਹੀ ਹੋਈ ਕਿ ਨਹੀਂ ਉਹੀ?
ਆਹੋ ਰਾਜਵਿੰਦਰ, ਚੱਲ ਰਹਿਣ ਦੇ, ਐਵੇਂ ਤੂੰ ਆਪਣਾ ਮਨ ਕੌੜਾ ਕਰੀ ਜਾਂਦੀ ਆ। ਨਹੀਂ ਲੈ ਕੇ ਗਏ ਤੇ ਕੋਈ ਨਹੀਂ, ਆਪਾਂ ਮਿੱਠਾ ਕੁਛ ਖਾਣਾ ਨਾ ਘਰੇ ਬਣਾ ਲੈਨੇ ਆ।
ਭਾਬੀ ਘਰੇ ਭਾਵੇਂ ਸੌ ਵਾਰੀ ਖਾ ਲਈਏ, ਪਰ ਜਿਹੜੀ ਬਾਹਰੋਂ ਚੀਜ਼ ਲਿਆ ਕੇ ਖਾਈਏ ਉਹਦਾ ਵੱਖਰਾ ਹੀ ਸਵਾਦ ਹੁੰਦਾ ਵਾ, ਉਹੋ ਜਿਹਾ ਸਵਾਦ ਥੋੜੀ ਹੁੰਦਾ ਵਾ।
ਇਹ ਤਾਂ ਗੱਲ ਹੈ, ਸਹੀ ਗੱਲ ਆ ਤਾਂ।
ਆਏ
ਤੂੰ ਪੁੱਤ ਵਿਹੜੇ 'ਚ ਹੀ ਫਿਰਦਾ ਤੁਰਿਆ ਫਿਰਦਾ ਹੀ ਚੰਗਾ ਲੱਗਦਾ ਮੈਨੂੰ ਤੇ ਨਹੀਂ ਏਦਾਂ ਲੰਮੇ ਪਿਆ ਚੰਗਾ ਲੱਗਦਾ।
ਉਹ ਮੰਮੀ ਉਹਦੇ ਕੋ ਜਾ,
ਕਿ ਹੁਣ ਦੱਸ ਕੇ ਕੋ ਜਾਵਾਂ?
ਉਹ ਮਾਸੇ ਆੜਤੀ ਕੋ ਜਾ, ਉਹਨੂੰ ਕਹਿ ਦੇ ਪੈਸੇ ਥੋੜੇ ਬਹੁਤੇ।
ਵੇ ਮੈਂ ਗਈ ਹਾਂ, ਉਹ ਕਹਿੰਦਾ ਤੁਹਾਡਾ ਝੋਨਾ ਤਾਂ ਕਾਲਾ ਹੋ ਗਿਆ ਤੇ ਇੱਥੋਂ ਅਸੀਂ ਕੀ ਲੈਣਾ ਵਾ। ਨਹੀਂ ਪੈਸੇ ਦਿੱਤੇ, ਉਹਨੇ ਵੀ ਜਵਾਬ ਦੇ ਦਿੱਤਾ ਵਾ, ਕੋਈ ਨਹੀਂ ਉਹ ਦੇਣ ਡਿਆ। ਆ ਵਹੁਟੀ ਥਾਈਂ ਥਾਈਂ ਧੱਕੇ ਰਾ ਖਾਣ ਡਈ ਰਿਸ਼ਤੇਦਾਰਾਂ ਦੇ, ਕੋਈ ਨਹੀਂ ਨੰਨਾ ਧਰਨ ਡਿਆ ਪੈਸੇ ਦੇਣ ਨੂੰ।
ਮੰਮੀ
ਲੋਕਾਂ ਨੂੰ ਤੇ ਇਹ ਵੀ ਘਰਾਂ ਨੇ ਠੀਕ ਹੀ ਨਹੀਂ ਹੋਣਾ, ਪੈਸੇ ਮੁੜ ਕੇ ਨਾ ਮੋੜਨੇ ਹੀ ਨਹੀਂਗੇ।
ਮੰਮੀ ਜਿਨ੍ਹਾਂ ਨੇ ਦੇ ਤੇ ਪਹਿਲੋਂ ਪਹਿਲ, ਹੁਣ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਦੀ ਫਸਲਵਾੜੀ ਖਰਾਬ ਹੋ ਗਈ ਆ ਤੇ ਆਦਮੀ ਇਹਦਾ ਠੀਕ ਨਹੀਂ ਹੋਣ ਡਿਆ, ਹੁਣ ਕੀ ਪਤਾ ਇਹਨੇ ਦੇਣੇ ਕਿ ਨਹੀਂ। ਹੁਣ ਜਿੱਥੇ ਜਾਨੀ ਨਾ ਉੱਥੋਂ ਨੰਨਾ ਹੀ ਆ।
ਚੱਲ ਕੋਈ ਗੱਲ ਨਹੀਂ, ਮੈਂ ਨਾ ਖਰਿਆ ਹੁਣ ਪੂਨਮ ਆਵੇ ਤੇ ਪੂਨਮ ਨੂੰ ਕਹੂੰਗੀ ਖਰਿਆ ਕੋਈ ਸੌਦਾ ਪੱਤਾ ਕੋਈ ਪੈਸਾ ਧੇਲਾ ਥੋੜਾ ਬਹੁਤਾ ਦਵੇ ਹੀ ਤੇ ਸਾਡਾ ਡੰਗ ਗਾਂਹ ਹੋਵੇ। ਕੋ ਤੈਨੂੰ ਦਵਾਈ ਦਵਾਰੂ, ਤੈਨੂੰ ਟੈਸਟ ਕਰਾ ਕੇ ਲਿਆ ਕੇ ਦਵਾਂ।
ਉਹ ਮੰਮੀ ਕੁੜੀ ਨੂੰ ਨਾ ਦੱਸਿਓ ਕੁਛ ਵੀ,
ਹਾਏ ਹਾਏ, ਤੂੰ ਤਾਂ ਏਦਾਂ ਹੀ
ਮੰਮੀ
ਉਹ ਫਿਕਰ ਕਰੂਗੀ।
ਕਹੀ ਜਾਂਦਾ ਕੁੜੀ ਨੂੰ ਨਾ ਦੱਸਿਓ, ਕੁੜੀ ਨੂੰ ਕਿਹਨੂੰ ਕਿਉਂ ਨਾ ਦੱਸਾਂ ਉਹਨੂੰ।
ਮੰਮੀ ਪੂਨਮ ਨੂੰ ਕਹਿੰਦੇ ਆਪਾਂ ਚੰਗੇ ਲੱਗਦੇ ਆ, ਦੱਸ ਹੈ ਨਹੀਂ ਮੈਨੂੰ ਮੇਰਾ ਨਹੀਂ ਮਨ ਮੰਨਦਾ।
ਹਾਂ
ਹਾਏ ਤੁਸੀਂ ਚੁੱਪ ਕੀਤੇ ਰਹੋ, ਕੋਈ ਗੱਲ ਨਹੀਂ, ਹਾਏ ਜਿੰਨਾ ਚਿਰ ਹੜਕ ਹੁੰਦਾ ਆਪਾਂ ਕਰਦੇ, ਥੋੜਾ ਬਹੁਤਾ ਹੈਗਾ ਆਟਾ ਵੀ ਹੈਗਾ, ਦਾਲ ਵੀ ਹੈਗੀ, ਆਪਾਂ ਬਣਾ ਕੇ ਖਾ ਲਾਂਗੇ।
ਪੁੱਤ ਪੁੱਤ ਖਾਣ ਦੀ ਤਾਂ ਕੋਈ ਗੱਲ ਨਹੀਂ, ਇਹਨੂੰ ਦਵਾਈ ਦਾਰੂ ਦਵਾਵਾਂ, ਮੈਂ ਹੱਥ ਆਧਾਰ ਲਊਂ ਤੇ ਮੈਂ ਮੁੜ ਕੇ ਦੇ ਦੂੰਗੀ। ਐਡੀ ਥੋੜੀ ਗੱਲ ਵੀ ਮੈਂ ਧੀ ਦੇ ਪੈਸੇ ਰੱਖ ਲੂੰਗੀ। ਔਖੀ ਸੌਖੀ ਵਾਲੇ ਆਪਣਾ ਧੀ ਪੁੱਤ ਕੰਮ ਆਉਂਦਾ ਵਾ।
ਚਲੋ ਮੰਮੀ ਥੋੜੀ ਜਿਹੀ ਖਿਚੜੀ ਬਣਾ ਕੇ ਲਿਆਉਣੀ ਆ।
ਜਾਂ ਖਿਚੜੀ ਬਣਾ ਕੇ ਦੇ ਇਹਨੂੰ, ਮੈਂ ਨਾ ਦਾਲ ਜ਼ਿਆਦੀ ਪਾ ਲਈ।
ਚੰਗਾ।
ਆ ਲਓ ਮੰਮੀ ਪਾਣੀ। ਰਿਪੋਰਟ ਮਿਲ ਗਈ, ਹੁਣ ਰਿਪੋਰਟ ਹੀ ਵੇਖੀ ਜਾਣੀ ਆ। ਕੀ ਆ ਗਿਆ ਇਹਦੇ ਵਿੱਚ?
ਵੇਖਣਾ ਕੀ ਹੈ, ਜਿੰਨੇ ਚੱਕਰ ਜਾਨੀ ਆ ਬਸ ਟੈਸਟ ਕਰੀ ਜਾਣੇ ਆ, ਇੱਕੋ ਹੀ ਗੱਲ ਡਾਕਟਰ ਨੇ ਮੈਨੂੰ ਕਹੀ ਜਾਣੀ, ਤੇਰਾ ਕੈਲਸ਼ੀਅਮ ਹੀ ਨਹੀਂ ਪੂਰਾ ਹੈਗਾ। ਦੱਸ ਵੀ ਮੇਰਾ ਕੈਲਸ਼ੀਅਮ ਹੀ ਨਹੀਂ ਬਣਾ ਪੂਰਾ ਹੁੰਦਾ।
ਕੀ ਪਤਾ ਡਾਕਟਰ ਨੂੰ ਕੈਲਸ਼ੀਅਮ ਹੀ ਕਿਉਂ ਤੁਹਾਡੇ ਚ ਘੱਟ ਲੱਗਦੀ। ਕਿੰਨੀ ਵਾਰੀ ਕਿਹਾ ਕਿ ਚੱਜ ਦੇ ਡਾਕਟਰ ਕੋ ਟੈਸਟ ਵਗੈਰਾ ਕਰਾਓ, ਇੱਥੇ ਪਿੰਡ ਵਾਲਿਆਂ ਕੋ ਚੱਲ ਜਾਂਦੇ, ਪਿੰਡਾਂ ਵਾਲੇ ਡਾਕਟਰਾਂ ਨੂੰ ਕੀ ਪਤਾ। ਬੰਦਾ ਜਾਂਦਾ ਕਿਤੇ ਹਸਪੀਟਲ।
ਟੈਸਟ ਤਾਂ ਮਸ਼ੀਨਾਂ ਨੇ ਕਰਨੇ ਆ ਕਿ ਡਾਕਟਰਾਂ ਨੇ ਵਿੱਚ ਆਪ ਵੜ ਜਾਣਾ ਹੁੰਦਾ ਮਸ਼ੀਨ ਦੇ?
ਭਾਵੇਂ ਮੰਮੀ ਮਸ਼ੀਨਾਂ ਨੇ ਕਰਨੇ ਆ, ਫੇਰ ਵੀ ਤੁਸੀਂ ਕਿਸੇ ਚੱਜ ਦੇ ਥਾਂ ਜਾ ਕੇ ਟੈਸਟ ਕਰਾਓ, ਪਤਾ ਲੱਗ ਜੇ। ਐਦਾਂ ਕੀ ਫਾਇਦਾ, ਲਈ ਉਹਨੇ ਥੱਬਾ ਥੱਬਾ ਗੋਲੀਆਂ ਤੇ ਖਾਈ ਜਾਂਦੇ ਆ। ਆ ਪੰਦਰਾਂ ਦਿਨੀ ਮਹੀਨੇ ਪਿੱਛੇ ਜਾ ਕੇ ਫੇਰ ਟੈਸਟ ਭਾਵੇਂ ਕਰਾ ਲਿਓ, ਉਹਨੇ ਫੇਰ ਕਹਿਣਾ ਵੀ ਮਾਤਾ ਤੇਰੀ ਕੈਲਸ਼ੀਅਮ ਹੀ ਨਹੀਂ ਪੂਰੀ ਹੋਈ, ਤੇਰੀ ਫੇਰ ਕੈਲਸ਼ੀਅਮ ਘੱਟ ਵਾ।
ਚੱਲ ਕੋਈ ਗੱਲ ਨਹੀਂ, ਹੁਣ ਐਰਕਾ ਟੈਸਟ ਜਿਹੜੇ ਕਰਾਉਣੇ ਆ ਨਾ, ਉਹ ਕਿਸੇ ਚੰਗੇ ਵੱਡੇ ਡਾਕਟਰ ਕੋਲ ਜਾ ਕੇ ਕਰਾਉਣੀ ਆ।
ਹੁਣ ਰਿਪੋਰਟ ਸਿਰਹਾਣੇ ਰੱਖ ਲੈਣੀ ਆ ਤੇ ਉਹਨੂੰ ਵੇਖੀ ਜਾਣਾ ਦਿਨ ਰਾਤ ਖੋਲ ਖੋਲ ਕੇ।
ਆਹ ਲੈ ਫੜ, ਮੈਂ ਨਹੀਂ ਵੇਂਦੀ ਰਿਪੋਰਟ, ਠੀਕ ਆ?
ਜੇ ਦਵਾਈ ਲਿਆਉਂਦੇ ਹੁੰਦੇ ਨਾ, ਖਾ ਵੀ ਲਿਆ ਕਰੋ। ਇਹ ਨਹੀਂ ਹੁੰਦਾ ਵੀ ਲਿਆ ਕੇ ਸਿਰਹਾਣੇ ਥੱਲੇ ਰੱਖ ਲਈ ਤੇ ਅਸਰ ਹੋ ਜਾਣਾ, ਅਸਰ ਏਦਾਂ ਨਹੀਂ ਨਾ ਹੋਣਾ। ਫਿਰ ਡਾਕਟਰ ਨੂੰ ਇਹ ਵੀ ਦੱਸਿਆ ਕਰੋ ਨਾ ਵੀ ਇੱਕ ਦਿਨ ਦਵਾਈ ਖਾ ਕੇ ਚਾਰ ਦਿਨ ਨਾਗਾ ਪਾ ਕੇ ਫੇਰ ਦਵਾਈ ਖਾਣੀ ਆ।
ਤੇ ਜਿੰਨੀ ਕੁ ਮੈਨੂੰ ਪਚਦੀ ਆ ਮੈਂ ਉਸੇ ਹਿਸਾਬ ਨਾਲ ਖਾਣੀ ਆ। ਜੇ ਮੈਂ ਡਾਕਟਰ ਦੇ ਕਹਿਣ ਤੇ ਦਵਾਈ ਖਾਵਾਂ ਤੇ ਮੇਰਾ ਤੇ ਪਟਾਕਾ ਪੈ ਜਾਣਾ ਕਦੋਂ ਦਾ ਹੀ।
ਤੇ ਫਿਰ ਡਾਕਟਰਾਂ ਦੇ ਜਾਓ ਹੀ ਨਾ। ਜੇ ਡਾਕਟਰਾਂ ਨੇ ਕਿਹਾ ਪਟਾਕੇ ਪੈਣ ਲੱਗ ਪਏ ਤੇ ਫਿਰ ਜਾਣ ਦਾ ਫਾਇਦਾ ਕੀ, ਫਿਰ ਘਰੇ ਹੀ ਰਿਹਾ ਕਰੋ। ਹਾਂ
ਮੈਂ ਖਾਣੀ ਆ ਆਪਣੀ ਮਰਜ਼ੀ ਨਾਲ, ਜਿੰਨੀ ਕੁ ਮੈਨੂੰ ਦਵਾਈ ਪਚਦੀ ਮੈਂ ਉਸੇ ਹਿਸਾਬ ਨਾਲ ਦਵਾਈ ਖਾਣੀ ਆ।
ਦਾ ਡਾਕਟਰ ਮੰਮੀ ਮੂਰਖ ਵਾ ਫਿਰ ਜਿਹੜੇ ਦਵਾਈ ਦਿੰਦੇ ਆ? ਜਿੱਦਾਂ ਫਿਰ ਅਗਲਿਆਂ ਨੇ ਦੱਸੀ ਹੋਵੇ ਖਾਣੀ ਵੀ ਉਦਾਂ ਹੀ ਚਾਹੀਦੀ ਆ।
ਨਹੀਂ
ਤੇ ਫਿਰ ਜੇ ਏਦਾਂ ਖਾਣੀ ਨਹੀਂ ਤੇ ਫਿਰ ਆ ਭਾਵੇਂ ਰੋਜ਼ ਹੀ ਟੈਸਟ ਕਰਾ ਲਿਆ ਕਰੋ, ਫਿਰ ਨਹੀਂ ਕੋਈ ਫਾਇਦਾ ਹੈਗਾ।
ਨਹੀਂ, ਉਹ ਜਿੰਨੀਆਂ ਜਿੰਨੀਆਂ ਗੋਲੀਆਂ ਦਿੰਦੇ ਉਹਨੀਆਂ ਗੋਲੀਆਂ ਮੈਨੂੰ ਨਹੀਂ ਪਚਦੀਆਂ। ਮੈਂ ਬੜੇ ਹਿਸਾਬ ਨਾਲ ਆਪਣੇ ਸਰੀਰ ਵੱਲ ਵੇਖ ਕੇ ਉਸ ਹਿਸਾਬ ਨਾਲ ਦਵਾਈ ਖਾਣੀ ਆ।
ਤੇ ਫੇਰ ਨਹੀਂ ਤੁਹਾਨੂੰ ਸਾਰੀ ਉਮਰ ਆਰਾਮ ਆਉਣਾ, ਫੇਰ ਤੁਸੀਂ ਚੱਲੀ ਜਾਣਾ ਤੁਹਾਡਾ ਏਦਾਂ ਹੀ ਕੰਮ।
ਚੱਲ ਠੀਕ ਆ, ਤੂੰ ਮੈਨੂੰ ਦੇ ਤਾ ਆਸ਼ੀਰਵਾਦ। ਦੱਸ ਜਿੱਦਾਂ ਦਾ ਹੁਣ ਮੇਰਾ ਹਿਸਾਬ ਕਿਤਾਬ ਮੈਂ ਉਸੇ ਹਿਸਾਬ ਨਾਲ ਚੱਲਣਾ ਵਾ, ਮੈਂ ਕਿਸੇ ਦੇ ਕਹਿਣ ਤੇ ਥੋੜੀ ਚੱਲਣਾ, ਦੱਸ।
ਨਹੀਂ, ਜਦੋਂ ਦੀ ਹੁਣ ਪੂਨਮ ਨੌਕਰੀ ਤੇ ਲੱਗੀ ਆ ਨਾ, ਆਪਣੇ ਘਰ ਤੇ ਲਹਿਰਾਂ ਬਹਿਰਾਂ ਹੀ ਹੋ ਗਈਆਂ ਪੈਸੇ ਦੀਆਂ। ਨੌ ਵਜੇ ਜਾਂਦੀ ਆ, ਦੋ ਢਾਈ ਵਜੇ ਆਰਾਮ ਨਾਲ ਆ ਜਾਂਦੀ ਆ।
ਪੁੱਤ ਪੜ੍ਹਾਈ ਕਰਾਈ ਦਾ ਇਹੋ ਤੇ ਗੱਲ ਵਾ, ਜੇ ਕਰਾਈ ਹੀ ਉਹਨੂੰ ਤੇ ਮੁੱਲ ਪੈ ਗਿਆ ਵਾ ਨਾ।
ਸਹੀ ਗੱਲ ਆ, ਤੁਸੀਂ ਵੇਖ ਲਓ ਪਹਿਲਾਂ ਮੰਨਦੇ ਨਹੀਂ ਵੀ ਨਹੀਂ ਪੜ੍ਹਾਈ ਕਰਾਉਣੀ ਉਹਨੂੰ, ਕਰਾਈ ਤੇ ਵਧੀਆ ਰਹਿ ਗਈ ਨਾ।
ਕੰਮ ਤੇ ਸਾਰਾ ਮੇਰਾ ਜਿਹੜਾ ਭਾਬੀ ਇੱਥੋਂ ਤੱਕ ਪਹੁੰਚਾਤੀ ਆ।
ਚੱਲ ਤੇਰਾ ਹੀ ਸਹੀ, ਪਰ ਇਹ ਆ ਪੁੱਤ, ਜੇ ਹੁਣ ਚਾਰ ਦੁੱਕੀਆਂ ਕਮਾਉਂਦੀ ਆ ਨਾ ਤੇ ਜਰਾ ਹਿਸਾਬ ਦੇ ਨਾਲ ਵਰਤੋ ਹੁਣ, ਇਹ ਨਹੀਂ ਵੀ ਐਵੇਂ ਡਾਈ ਜਾਓ ਜਿੱਧਰ ਨੂੰ ਜੀਕਤਾ ਲੈ ਕੇ ਤੁਰ ਪਏ।
ਲੈ ਮੰਮੀ, ਪੈਸੇ ਤਾਂ ਸਾਰੇ ਆ ਕੇ ਤੁਹਾਨੂੰ ਵੀ ਫੜਾਉਂਦੀ ਆ ਉਹ, ਤੁਸੀਂ ਸਾਂਭਣੇ ਆ, ਜਿੱਥੇ ਵਰਤਣੇ ਤੁਸੀਂ ਵਰਤਣੇ ਆ, ਅਸੀਂ ਤੇ ਤੁਹਾਡੇ ਕੋਲ ਲੈਣੇ ਹੁੰਦੇ ਆ।
ਪੁੱਤ ਪੁੱਤ ਉਹ ਤੇ ਤੇਰੀ ਗੱਲ ਠੀਕ ਆ। ਵੇਖ ਐਸੇ ਮੂੰਹ ਨਾਲ ਅਸੀਂ ਮੁੜ ਕੇ ਪਤਾ ਕੀ ਕਰ ਦੇਣਾ ਜੀ, ਉਹ ਮੇਰੇ ਹੱਥ ਨਾ ਰੱਖਦੀ, ਅਸੀਂ ਕਹਿਣਾ ਸੀ ਵੇਖ ਲਾ ਪੜ੍ਹਾਈ ਅਸੀਂ ਕਰਾਈ, ਅਸੀਂ ਇੰਨਾ ਖਰਚਾ ਕੀਤਾ ਤੇ ਪੈਸੇ ਆਪਣੇ ਕੋਲ ਰੱਖਦੀ ਆ। ਉਹ ਅਕਲ ਵਾਲੀ ਆ, ਉਹਨੇ ਇਹ ਵੇਖਿਆ ਵਾ ਵੀ ਇਹ ਪੈਸੇ ਫਰਜ਼ ਬਣਦਾ ਵਾ ਤੇ ਮੈਂ ਇਹਨਾਂ ਦੇ ਹੱਥ ਤੇ ਰੱਖਾਂ ਮੰਮੀ ਦੇ, ਤੇ ਰੱਖਦੀ ਵੀ ਆ।
ਇਹ ਗੱਲੋਂ ਇਹ ਗੱਲੋਂ ਸਿਆਣੀ ਨਿਕਲੀ ਵੈਸੇ।
ਤੇ ਬਾਕੀ ਪੁੱਤ ਮੈਂ ਕਿਹੜੇ ਤੁਹਾਡੇ ਪੈਸੇ ਕਿਤੇ ਸੁੱਟ ਦੇਣੇ ਆ, ਮੈਂ ਤਾਂ ਕੋਨਾ ਕੋ ਤੁਹਾਡਾ ਸਵਾਰਨਾ ਹੀ ਆ।
ਚਲੋ ਵਧੀਆ ਹੀ ਆ, ਸੰਭੋਗੇ ਤੇ ਵਧੀਆ ਹੀ ਆ।
ਨਹੀਂ ਸਾਂਭੂਗੀ ਕਿ।
ਬਾਕੀ ਆ ਤੇਰੀ ਭੈਣ ਵਾ, ਇਹ ਅਜੇ ਵਿਆਹੁਣ ਵਾਲੀ ਆ, ਸਾਂਭਾਂਗੇ ਤੇ ਫੇਰ ਹੀ ਇਹਦਾ ਵਿਆਹ ਕਰਾਂਗੇ। ਮਹਿੰਗਾਈ ਕਿੰਨੀ ਹੋ ਗਈ ਆ, ਪਤਾ ਲੱਗਣ ਡਿਆ ਤੈਨੂੰ?
ਉਹ ਮੰਮੀ
ਦਿਨੋਂ ਦਿਨ ਕਿੰਨਾ ਖਰਚਾ ਹੋਣ ਡਿਆ ਹੁਣ।
ਮੰਮੀ ਮੈਂ ਹਜੇ ਵਿਆਹ ਵੀ ਨਹੀਂ ਕਰਾਉਣਾ, ਮੇਰੇ ਵਿਆਹ ਦੀ ਗੱਲ ਨਾ ਕਰਿਆ ਕਰੋ ਐਵੇਂ। ਜਦੋਂ ਉੱਠਦੇ ਆ ਜੇ ਇਹ ਵਿਆਹੁਣ ਵਾਲੀ ਪਈ ਆ, ਇਹ ਵਿਆਹੁਣ ਵਾਲੀ ਪਈ ਆ।
ਤੇ ਦੱਸ ਹੁਣ ਅਸੀਂ ਸੋਚਣਾ ਨਹੀਂ ਤੇਰੇ ਬਾਰੇ ਕੋਈ? ਉਮਰ ਹੋਣ ਡਈ ਆ ਤੇਰੀ।
ਵੀਰ ਮੈਂ ਹਜੇ ਜ਼ਿਆਦਾ ਨਹੀਂ, ਦੋ ਢਾਈ ਸਾਲ ਵਿਆਹ ਨਹੀਂ ਕਰਾਉਣਾ।
ਨਹੀਂ ਨਹੀਂ ਕਰਾਉਣਾ ਦੋ ਢਾਈ ਸਾਲ ਤੇ ਨਾ ਕਰਾਈ, ਪਰ ਸਾਡੇ ਮਨ 'ਚ ਤਾਂ ਟੈਨਸ਼ਨ ਹੈਗੀ ਆ ਨਾ, ਕਰਨਾ ਤੇ ਹੈਗਾ ਹੀ ਆ ਨਾ ਜਦੋਂ ਵੀ ਕਰਨਾ ਵਾ।
ਅਸੀਂ ਤੇ ਸੋਚਣਾ ਹੀ ਆ ਨਾ ਹੁਣ ਕੁਝ ਨਾ ਕੁਝ, ਕੁਝ ਜੋੜਾਂਗੇ ਤੇ ਫੇਰ ਹੀ ਤੇਰਾ ਵਿਆਹ ਕਰਾਂਗੇ।
ਫੇਰ ਹੀ ਆ।
ਨਾ ਮੈਨੂੰ ਇਹ ਦੱਸੋ ਪਹਿਲਾਂ, ਤੈਨੂੰ ਟੈਨਸ਼ਨ ਕਾਹਦੀ ਆ? ਕਾਹਦੀ?
ਟੈਨਸ਼ਨ ਸਾਨੂੰ ਕੋਈ ਨੀ ਗੀ, ਸਾਨੂੰ ਇਹੋ ਟੈਨਸ਼ਨ ਵਾ ਵੀ ਅਸੀਂ ਕੁੜੀ ਆਪਣੀ ਵਿਆਹੁਣੀ ਆ, ਦੋਵਾਂ ਨੂੰ ਵਿਆਹ ਦੀਏ, ਤਿੰਨਾਂ ਨੂੰ ਵਿਆਹ ਦੀਏ, ਚੌਵਾਂ ਨੂੰ ਵਿਆਹ ਦੀਏ, ਕੋਲ ਕੁਝ ਹੋਵੇਗਾ ਤੇ ਵਿਆਹ ਕਰਨ ਵਾਲੇ ਬਣਾਂਗੇ, ਤੇ ਕੋਲ ਹੀ ਕੋਨਾ ਤੇ ਕਰਨਾ ਕਾਹਦੇ ਨਾਲ ਵਾ?
ਤੇ ਤੁਸੀਂ ਉੱਥੇ ਪੰਡਾ ਪਾਉਣੀਆਂ ਵੀ ਮੈਨੂੰ ਨੋਟਾਂ ਦੀਆਂ ਪੰਡਾਂ ਬੰਨ ਬੰਨ ਦੇਣੀਆਂ। ਵਿਆਹ ਕਰਾਉਣਾ ਸਿੰਪਲ ਜਿਹਾ, ਸਾਦਾ ਜਿਹਾ, ਕੋਈ ਖਰਚਾ ਕਰਨਾ ਨਹੀਂ ਹੈਗਾ, ਸਿੱਧੀ ਜਿਹੜੀ ਗੱਲ ਆ।
ਵੇਖ ਲਾ।
ਰਾਜਵਿੰਦਰ ਭਾਵੇਂ ਸਿੰਪਲ
ਨਾ ਪੈਲਸਾਂ 'ਚ ਵਿਆਹ ਕਰਨਾ ਵੀ ਤੇ ਨਾ ਹੀ ਕਰਾਉਣਾ।
ਭਾਵੇਂ ਸਿੰਪਲ ਕਰੀਏ ਤੇ ਭਾਵੇਂ ਕਰੀਏ ਜਿੱਦਾਂ ਮਰਜ਼ੀ ਹਨਾ, ਖਰਚੇ ਨਾਲ ਕਰੀਏ, ਪਰ ਸੋਨਾ ਤੇ ਬਣਾਉਣਾ ਪੈਂਦਾ ਵਾ ਧੀ ਵਾਸਤੇ।
ਖਰਚੇ ਨਾਲ।
ਸੋਨਾ ਬਣਾਉਣਾ, ਸੋਨਾ ਮਹਿੰਗਾ ਬੜਾ ਵਾ।
ਵੇਖ ਮੇਰੀ ਗੱਲ ਸੁਣ ਪੁੱਤ, ਤੂੰ ਆਪਣੀ ਸੋਚ ਇਹ ਸੋਚੀ ਆ ਵੀ ਮੈਂ ਕੋਈ ਖਰਚਾ ਨਹੀਂ ਕਰਾਉਣਾ, ਅਗਲਿਆਂ ਦਾ ਕੀ ਪਤਾ ਜਿਹੜੇ ਅਸੀਂ ਲੱਭਣੇ ਆ ਉਹ ਕਿੱਦਾਂ ਦੇ ਹੋਣੇ ਤੇ ਕਿੱਦਾਂ ਦੇ ਨਹੀਂ ਹੋਣੇ।
ਮੰਮੀ ਅਸੀਂ ਲੱਭਣੇ ਵੀ ਇਦਾਂ ਦੇ ਆ ਨਾ, ਪਹਿਲਾਂ ਗੱਲ ਕਰਨੀ ਆ, ਅਸੀਂ ਬਾਹਲਿਆਂ ਉੱਚਿਆਂ ਨਾਲ ਮੱਥਾ ਨਹੀਂ ਲਾਉਣਾ। ਜਿੱਦਾਂ ਕਦੇ ਅਸੀਂ ਆ, ਜਿਸ ਹਿਸਾਬ ਦਾ ਸਾਡਾ ਲੈਵਲ ਆ, ਉਸ ਹਿਸਾਬ ਦੇ ਹੀ ਬੰਦੇ ਲੱਭਣੇ ਆ।
ਮੋਨੂ ਆ ਭੈਣ ਤੈਨੇ ਉਹਦਾ ਬੁਝਾਰਤ ਪਾ ਕੇ ਤੇ ਦੱਸ ਦਿੱਤਾ ਹੀ।
ਆਪਣੀਆਂ ਜੱਬਲੀਆਂ ਮਾਰੀ ਜਾਣ ਡਈ, ਏਦਾਂ ਥੋੜੀ ਹੁੰਦਾ। ਜੋ ਤੂੰ ਸੋਚੇਂਗਾ ਉਦਾਂ ਥੋੜੀ ਹੋਣਾ ਵਾ।
ਤੇ ਵੀਰ ਉੱਚਿਆਂ ਬੰਦਿਆਂ ਨਾਲ ਮੱਥਾ ਲਾ ਕੇ ਅਗਲੇ ਮੂੰਹ ਹੀ ਅੱਡਦੇ ਆ।
ਰਾਜਵਿੰਦਰ, ਜੋ ਕਰਮਾਂ ਚ ਹੋਵੇ ਉਹੀ ਮਿਲਦਾ ਹੁੰਦਾ ਵਾ, ਏਦਾਂ ਨਹੀਂ ਬੋਲੀਦਾ ਹੀਦਾ।
ਜੋ ਤੇਰੀ ਕਿਸਮਤ ਚ ਹੈ ਨਾ ਉਹ ਤੈਨੂੰ ਮਿਲ ਜਾਣਾ ਵਾ, ਠੀਕ ਆ ਨਾ? ਜੇ ਕੋਈ ਖਰਚੇ ਵਾਲਾ ਟੱਕਰ ਗਿਆ ਤੇ ਫਿਰ ਸਾਨੂੰ ਖਰਚਾ ਕਰਨਾ ਹੀ ਪੈਣਾ, ਤੇ ਜੇ ਕੋਈ ਭਲਾ ਮਾਨਸ ਆਖੇਗਾ ਨਾ ਖਰਚਾ ਕਰੋ ਤੇ ਫਿਰ ਅਸੀਂ ਨਾ ਕਰਾਂਗੇ, ਫਿਰ ਅਸੀਂ ਤੈਨੂੰ ਕੋਈ ਸੋਨਾ ਵੀ ਨਹੀਂ ਪਾਉਣਾ, ਠੀਕ ਆ?
ਨਾ ਮੈਨੂੰ ਕੋਈ ਚਾਹੀਦਾ ਵੀ ਨਹੀਂ ਵੀਰ, ਤੁਸੀਂ ਆਪਣਾ ਵੇਖੋ, ਮੇਰੀ ਫਿਕਰ ਨਾ ਕਰਿਆ ਕਰੋ।
ਹਾਏ ਹਾਏ, ਕਦੋਂ ਦੀ ਕੁੜੀ ਗਈ ਤੱਕ ਨਹੀਂ ਆਈ ਹੈਗੀ, ਪਤਾ ਲੱਗੇ ਕੀ ਕਹਿੰਦੇ ਆ। ਲੈ ਆ ਹੀ ਗਈ ਓ। ਆ ਗਈ ਆ ਪੁੱਤ? ਹੈਂ, ਪਾਣੀ ਲਿਆਵਾਂ?
ਹਾਂ ਮੰਮੀ ਆ ਗਈ ਆ। ਨਹੀਂ, ਪਾਣੀ ਨਹੀਂ ਪੀਣਾ।
ਤੇ ਕੀ ਬਣਿਆ ਵਾ, ਬਣੀ ਕੋਈ ਗੱਲਬਾਤ ਕਿ ਨਹੀਂ?
ਮੰਮੀ ਜਿੱਥੇ ਜਾਈਦਾ ਆਸਾਂ ਤੇ ਪਾਣੀ ਫਿਰ ਜਾਂਦਾ। ਲੋਕਾਂ ਨੂੰ ਵੀ ਪਤਾ ਲੱਗ ਗਿਆ ਵਾ ਵੀ ਹੁਣ ਇਹਨਾਂ ਨੇ ਪੈਸੇ ਕਿੱਥੋਂ ਮੋੜਨੇ ਆ। ਉਹ ਜਿਹਦੇ ਕੋਲ ਪੈਸੇ ਮੰਗੀਦੇ ਉਹੀ ਹੁਣ ਨਾ ਕਰੀ ਜਾਂਦਾ ਵਾ। ਅੱਗੇ ਵੀ ਤੁਹਾਨੂੰ ਪਤਾ ਲਏ ਹੀ ਆ।
ਹਾਏ ਹਾਏ ਬਲਜੀਤ, ਕਿੱਦਾਂ ਦੇ ਦਿਨ ਆ ਗਏ ਆ। ਚੰਗੇ ਭਲੇ ਰੋਟੀ ਪਾਣੀ ਖਾਂਦੇ ਹਾਂ, ਵਾਧੂ ਪੈਸਾ ਧੇਲਾ ਵਰਤੀਦਾ ਸੀ, ਕਿੰਨਾ ਉਹ ਗੱਲ ਵੀ ਮਾੜਾ ਹਾਲ ਹੋ ਗਿਆ, ਹੁਣ ਤਾਂ ਸੌਦੇ ਪੱਤੇ ਖਣੋਂ ਵੀ ਆਤਰ ਹੋ ਗਏ ਆ। ਕਿਤੇ ਕੋ
ਪਰ ਮੰਮੀ ਦਿਨਾਂ ਦੇ ਹੇਰ ਫੇਰ ਦਾ ਪਤਾ ਥੋੜੀ ਲੱਗਦਾ। ਉਦੋਂ ਤੇ ਸਾਨੂੰ ਚੇਤਾ ਭੁੱਲਾ ਹੁੰਦਾ ਵੀ ਸਾਡੇ ਤੇ ਇਹ ਵੀ ਦਿਨ ਆਉਣਗੇ। ਚੇਤਾ ਹੀ ਭੁੱਲਾ ਸੀ, ਖਾਂਦੇ ਸੀ ਪੀਂਦੇ ਸੀ, ਵਧੀਆ ਲੀੜਾ ਕੱਪੜਾ ਪਾਉਂਦੇ ਸੀ, ਪਰ ਇੰਨਾ ਥੋੜੀ ਪਤਾ ਸੀ ਵੀ ਆਹ ਵੀ ਹਾਲਾਤ। ਕਹਿੰਦੇ ਬਿਮਾਰੀ ਜਿਹੜੀ ਨਾ ਬੰਦੇ ਨੂੰ ਛੱਡਦੀ ਨਹੀਂ ਆ।
ਕਿੰਨਾ ਪੈਸਾ ਲਾਤਾ ਵਾ, ਕਿਸੇ ਪਾਸੇ ਲੱਗਣ ਨਹੀਂ ਡਈ ਗੱਲ ਤੇ ਨਾ ਕੋ ਪਤਾ ਹੀ ਲੱਗਦਾ ਵਾ।
ਕੀ ਪਤਾ ਕਿੱਥੋਂ ਬਿਮਾਰੀ ਪੈ ਗਈ, ਘੁੰਮ ਕੇ ਉਹ ਗੱਲ ਵੀ ਆ ਗਈ ਆ। ਜਿਹੜਾ ਮੁੰਡਾ ਉਹ ਗੱਲ ਮੰਜੀ ਤੋਂ ਉੱਠਣ ਦਾ ਨਾਂ ਨਹੀਂ ਲੈਣ ਡਿਆ, ਮਹਿੰਗੇ ਟੈਸਟ ਕਰਾ ਲਏ। ਜੇ ਉਧਰ ਫਸਲਵਾੜੀ ਤੋਂ ਉਹ ਮਾਰੀ ਗਈ ਆ, ਉਹ ਵੀ ਨਹੀਂ ਹੋਈ ਚੱਜ ਨਾਲ। ਨਹੀਂ ਤਾਂ ਬੰਦਾ ਫਸਲ ਵੇਚ ਕੇ ਚਲੋ ਥੋੜਾ ਬਹੁਤਾ ਘਰ ਦਾ ਗੁਜ਼ਾਰਾ ਕਰਦਾ, ਉਹੀ ਆਸ ਹੀ ਸਾਨੂੰ, ਉਹ ਵੀ ਸਾਡੀ ਆਸ ਟੁੱਟੀ ਪਈ। ਜਿੱਧਰ ਜਾਂਦੇ ਉਧਰੋਂ ਹੀ ਨਾ ਕਿਸੇ ਬੰਨੇ ਹੀਲਾ ਵਸੀਲਾ ਬਣ ਹੀ ਨਹੀਂ ਡਿਆ। ਪਤਾ ਨਹੀਂ ਕੀ ਹਿਸਾਬ ਕਿਤਾਬ ਵਾ।
ਮੰਮੀ ਇਦਾਂ ਦੇ ਮਾੜੇ ਦਿਨ ਆਉਂਦੇ, ਪਤਾ ਤੇ ਲੱਗਦਾ ਹੀ ਨਹੀਂ ਬੰਦੇ ਨੂੰ, ਦਿਮਾਗ ਤੇ ਫਿਰ ਜਾਂਦਾ ਨਾ ਮਿੰਟੋ ਮਿੰਟੀ ਤੇ ਫਿਰਿਆ ਹੀ ਆ ਹੁਣ।
ਫਿਰ ਜਾਂਦਾ। ਬਲਜੀਤ ਅਹ ਚੱਲ ਚੁੱਪ ਕਰ ਪੁੱਤ, ਕੋਈ ਗੱਲ ਨੀ, ਮੈਂ ਹੀਲਾ ਵਸੀਲਾ ਕੋਈ ਕਰਦੀ ਆ ਤੇ ਤੂੰ ਰੋ ਨਾ, ਮੈਂ ਹੈਗੀ ਆ ਨਾ ਤੁਹਾਡੇ ਨਾਲ।
ਮੰਮੀ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਤੇ ਤੂੰ ਏਦਾਂ ਕਰ, ਜਾ ਪੂਨਮ ਕੋ, ਪੂਨਮ ਨੂੰ ਲਿਆ ਤੂੰ ਸੱਦ ਕੇ, ਕਰੂਗੀ ਨਾ ਕੋਈ ਨਾ ਕੋਈ, ਮੇਰੀ ਧੀ ਆ, ਤੁਹਾਡੀ ਨਨਾਣ ਵਾ, ਉਹਦੀ ਭੈਣ ਵਾ, ਕੋਈ ਹੀਲਾ ਵਸੀਲਾ ਕਰੂਗੀ ਨਾ, ਸਾਡੀ ਔਖੀ ਵੇਲੇ ਵੀ ਨਾ ਬਾਂਹ ਫੜੂਗੀ।
ਮੰਮੀ ਕਿਹੜੇ ਮੂੰਹ ਨਾਲ ਜਾਵਾਂ ਪੂਨਮ ਕੋ, ਕਿੱਦਾਂ ਮੰਗਾ, ਚੰਗੇ ਲੱਗੀਦਾ ਵਾ ਦੱਸ।
ਉਹ ਕਿਹੜੀ ਬਗਾਨੀ ਆ, ਆਪਣੀ ਆ ਨਾ। ਤੇ ਜੇ ਅਸੀਂ ਉਹਨੂੰ ਨਾ ਆਪਣਾ ਦੁੱਖ ਦੱਸਾਂਗੇ ਤੇ ਕਿਹਨੂੰ ਦੱਸਣਾ? ਤੂੰ ਏਦਾਂ ਕਰ, ਮੇਰੇ ਆਖੇ ਲਾ ਕੇ ਨਾ ਜਾ, ਤੂੰ ਜਾ ਜਾ ਤੇ ਔਖੀ ਸੌਖੀ ਹੋ ਕੇ ਨਾ ਉਹਨੂੰ ਇੱਕ ਵਾਰੀ ਸੁਨੇਹਾ ਪਹੁੰਚਾ, ਉਹਨੂੰ ਕਹ ਛੇਤੀ ਆ, ਮੰਮੀ ਸਾਦੀ ਤੈਨੂੰ, ਆਪੇ ਉਹ ਆਊਗੀ ਤੇ ਫਿਰ ਮੈਂ ਆਪੇ ਗੱਲ ਕਰ ਲਊ।
ਚਲੋ ਮੰਮੀ ਠੀਕ ਆ, ਜੇ ਤੁਸੀਂ ਕਹਿੰਦੇ ਨਾ ਫਿਰ ਚੱਲ ਜਾਂਦੀ ਆ, ਤਾਂ ਮੇਰਾ ਜੀ ਨੀ ਉਹ ਕਰਦਾ ਜਾਣ ਨੂੰ।
ਚੱਲ ਤੂੰ ਮੇਰੇ ਆਖੇ ਲਾ ਕੇ ਜਾ, ਜਾ ਹਾਂ ਇੱਕ ਵਾਰੀ। ਕੁੜੀ ਵੀ ਵਿਚਾਰੀ ਉਹ ਗੱਲ ਨੱਕੋ ਮੂੰਹ ਝੁੱਲ ਗਈ ਆ, ਜਿੱਧਰ ਜਾਂਦੀ ਉੱਧਰ ਹੀ ਨਾ ਹੋ ਜਾਂਦੀ। ਕੀ ਕਰੇ ਵਿਚਾਰੀ, ਕਿਸੇ ਬੰਨੇ ਉਹ ਹਾਂ ਹੋਵੇ ਤਾਂ ਆਸ ਨਾਲ ਤੁਰੀ ਰਵੇ। ਚੱਲ ਅੱਛਾ ਇਧਰੋਂ ਹੀ ਹੁਣ ਮੈਨੂੰ ਪਤਾ ਪੂਨਮ ਨੇ ਨਾ ਤੇ ਨੀ ਗੀ ਕਰਨੀ ਹੈਗੀ, ਕੋਈ ਨਾ ਕੋਈ ਹੀਲਾ ਵਸੀਲਾ ਕਰੂਗੀ, ਆਪਣਾ ਲਹੂ ਆ ਨਾ ਕੋ ਤੋਂ ਮਾਰ ਕਰਦਾ ਵਾ।
ਲਓ ਆ ਗਈ ਜੀ ਪੂਣੀ।
ਲੈ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਬੀ, ਬੈਠੋ, ਮੈਂ ਪਾਣੀ ਲਿਆਉਂਦੀ ਆ।
ਸਤਿ ਸ਼੍ਰੀ ਅਕਾਲ। ਉਹ ਬਹਿ ਜਾ ਬਹਿ ਜਾ ਰਾਜਿੰਦਰ, ਪਾਣੀ ਨਹੀਂ ਪੀਣਾ।
ਬਹਿ ਜਾ।
ਬੜੇ ਸਾਰੇ ਜਣੇ ਇਕੱਠੇ ਹੋ ਕੇ ਬੈਠੇ ਆ।
ਕਿਉਂ?
ਉਦਾਂ ਵਿਹਲੇ ਗੱਲਾਂ ਬਾਤਾਂ ਡੇ ਮਾਰਨ, ਤੇਰੀਆਂ ਡੇ ਗੱਲਾਂ ਕਰਨ ਆ ਕੀ ਲਿਆਈ ਆ?
ਤੇਰੀ ਡੀਕ ਕਰਨ ਡਏ ਆ ਕਿ ਤੇ ਅਜੇ ਤੱਕ ਆਈ ਨਹੀਂ ਪੂਨਮ।
ਮੈਂ ਨਾ ਤੁਹਾਡੇ ਵਾਸਤੇ ਡਈ ਸੀ ਗਿਫਟ ਲੈਣ, ਤਾਂ ਲੇਟ ਹੋ ਗਈ ਆ।
ਕੀ ਲੈ ਆਂਦਾ?
ਹੈਂ,
ਸਰਪ੍ਰਾਈਜ਼ ਹੀ ਆ।
ਗਿਫਟਾਂ ਦੀ ਦੱਸ ਕੀ ਲੋੜ ਸੀਗੀ?
ਆ ਤੁਹਾਡੇ ਵਾਸਤੇ ਨਹੀਂ ਲਿਆਂਦਾ, ਉਹ ਮੰਮੀ ਤੇ ਰਾਜਿੰਦਰ ਨੇ ਲਿਆਂਦਾ ਵਾ।
ਲੈ ਮੈਂ ਵੀ ਮੂੰਹ ਸਵਾਰਨ ਡਿਆ ਫਿਰ।
ਲੈ
ਮੈਨੂੰ ਮਿਲੀ ਸੀ ਸੈਲਰੀ, ਮੈਂ ਕਿਹਾ ਚਲੋ ਸੂਟ ਲੈ ਕੇ ਚੱਲਦੇ ਆ। ਆ ਵੇਖੋ ਮੰਮੀ, ਆ ਜੇ ਤੁਹਾਡੇ ਵਾਸਤੇ।
ਅੱਛਾ,
ਆ ਮੇਰਾ ਨਹੀਂ, ਆ ਮੇਰਾ ਵਾ, ਆ ਰਾਜਵਿੰਦਰ ਦਾ।
ਆ ਦੋ ਮੇਰੇ ਆ।
ਜੇ ਤੁਹਾਨੂੰ ਆ ਪਸੰਦ ਆ, ਇਹ ਵੀ ਰੱਖ ਲਓ ਤੁਸੀਂ।
ਅੱਛਾ ਮੈਂ ਮੈਂ ਆਖਿਆ ਅੱਛਾ ਆ ਵਾ ਮੇਰਾ।
ਭਾਬੀ ਕੀ ਲੋੜ ਹੀ ਇੰਨਾ ਖਰਚਾ ਕਰਨ ਦੀ ਦੱਸ।
ਰਹਿਣ ਦੇਣਾ ਸੀ ਪੁੱਤ ਜੇ ਤੂੰ ਹੈਂ।
ਤੇ ਫਿਰ ਕੀ ਹੋਇਆ ਮੰਮੀ ਜੀ, ਆਪਾਂ ਕਿਹੜੇ ਰੋਜ਼-ਰੋਜ਼ ਸੂਟ ਖਰੀਦਣ ਦੇ ਆ। ਆ ਸੈਲਰੀ ਮਿਲੀ ਸੀ ਤੇ ਮੈਂ ਕਿਹਾ ਚਲੋ ਨਾਲੇ ਸੂਟ ਲੈ ਕੇ ਜਾਨੀ ਆ, ਤੁਸੀਂ ਵੀ ਖੁਸ਼ ਹੋ ਜਾਓਗੇ ਸਾਰੇ ਜਾਣੇ।
ਹੂੰ,
ਆਹ ਸੂਟ ਤੇ ਬੜਾ ਸੋਹਣਾ ਵਾ, ਰੰਗ ਵੀ ਸੋਹਣਾ ਵਾ।
ਨਹੀਂ ਸੂਟ ਤੇ ਸੋਹਣੇ ਆ, ਸੋਹਣੇ ਆ ਪੁੱਤ। ਚਲੋ ਸ਼ੁਕਰ ਆ ਵਾਹਿਗੁਰੂ ਦਾ ਕਿਤੇ ਸੈਲਰੀ ਮਿਲੀ ਆ ਤੇ।
ਚੱਲ ਵਧੀਆ ਕੀਤਾ ਪੂਨਮ, ਮੰਮੀ ਵਾਸਤੇ ਲੈ ਕੇ ਆਈ ਤੂੰ ਗਿਫਟ, ਵਧੀਆ ਕੀਤਾ।
ਪਰ ਵੀਰ ਮੇਰੇ ਵਾਸਤੇ ਗਿਫਟ ਨਹੀਂ ਲਏ ਆ, ਤੁਸੀਂ ਮਾੜੀ ਕੀਤੀ, ਉਹਦਾ ਤਾਂ ਦਿਲ ਟੁੱਟ ਗਿਆ ਵਿਚਾਰੇ ਦਾ, ਝੂਠਾ ਜਿਹਾ ਹੋ ਗਿਆ ਵਿਚਾਰਾ।
ਮੈਂ ਤਾਂ ਦੇਖਣ ਡਿਆ, ਮੈਂ ਕਿਹਾ ਘੜੀ ਆਊਗੀ ਮੇਰੇ ਵਾਸਤੇ।
ਵੈਸੇ ਤੇ ਮੈਂ ਗਈ ਸੀ, ਮੈਂ ਕਿਹਾ ਚੱਲ ਤੁਹਾਡੇ ਵਾਸਤੇ ਵੀ ਕੱਪੜੇ ਖਰੀਦ ਲੈਂਦੀ ਆ, ਪਰ ਮੈਨੂੰ ਤੁਹਾਡੇ ਸਾਈਜ਼ ਦਾ ਨਹੀਂ ਪਤਾ ਕਿ ਕਿੰਨੇ ਆ। ਮੈਂ ਇਹ ਕਿ ਵੀ ਮੈਂ ਤੁਹਾਨੂੰ ਸਰਪ੍ਰਾਈਜ਼ ਦਊਂਗੀ। ਜੇ ਮੈਂ ਤੁਹਾਨੂੰ ਪੁੱਛ ਕੇ ਗਿਫਟ ਲਿਆਉਂਦੀ ਨਾ, ਤੇ ਫਿਰ ਤੇ ਸਰਪ੍ਰਾਈਜ਼ ਰਹਿ ਹੀ ਨਹੀਂ ਜਾਣਾ, ਤਾਂ ਨਹੀਂ ਮੈਂ ਖਰੀਦੇ।
ਤੇ ਚੱਲ ਹੁਣ ਮੋਨੂ ਆਪੇ ਵੀਰ ਜਾ ਕੇ ਲੈ ਆਊਗਾ।
ਚੱਲ ਕੋਈ ਨੀ,
ਹੁਣ ਮੈਂ ਤੁਹਾਨੂੰ ਨਾਲ ਲੈ ਕੇ ਜਾਊਂਗੀ ਤੇ ਜਿੱਦਾਂ ਦਾ ਵੀ ਲੈਣਾ ਹੋਊਗਾ ਸੂਟ ਲੈ ਲਿਓ, ਜੇ ਕੋਈ ਹੋਰ ਚੀਜ਼ ਲੈਣੀ ਆ ਤੇ ਹੋਰ ਚੀਜ਼ ਲੈ ਲਿਓ।
ਚਲੋ ਉਹ ਵੀ ਵਧੀਆ ਵਾ।
ਚੱਲ ਕੋਈ ਗੱਲ ਨਹੀਂ, ਅਗਲੀ ਸੈਲਰੀ ਤੋਂ ਲੈਵਾਂਗੇ, ਕੋਈ ਗੱਲ ਨਹੀਂ।
ਚੱਲ ਰਾਜਵਿੰਦਰ ਸੀਂਦੇ ਹੁਣ ਮਿੰਟੋ ਮਿੰਟੀ, ਚੰਗਾ ਸੀਂਦੇ ਤੂੰ ਲੈਣੀ ਹੈ।
ਆ ਲਓ ਮੰਮੀ, ਇਹਦੇ ਵਿੱਚ ਆ ਮੇਰੀ ਸੈਲਰੀ ਦੇ ਪੈਸੇ, ਆ ਰੱਖੋ ਆਪਣੇ ਕੋਲ।
ਚੱਲ ਪੁੱਤ ਤੂੰ ਰੱਖ ਲੈ ਆਪਣੇ ਕੋਲ।
ਉਹ ਮੰਮੀ ਜੀ ਕੋਈ ਗੱਲ ਨਹੀਂ, ਆ ਮੋਨੂ ਵੀ ਤਾਂ ਸਾਰੇ ਪੈਸੇ ਤੁਹਾਨੂੰ ਲਿਆ ਕੇ ਫੜਾਉਂਦੇ ਆ ਤੇ ਮੇਰੀ ਵੀ ਸੈਲਰੀ ਤੁਹਾਡੇ ਹੱਥ 'ਚ ਹੀ ਜਾਣੀ ਆ। ਨਾਲੇ ਜਦੋਂ ਵੀ ਮੈਨੂੰ ਲੋੜ ਹੋਈ ਨਾ, ਮੈਂ ਤੁਹਾਡੇ ਕੋਲ ਆਪੇ ਮੰਗ ਲੈਣੇ ਆ।
ਵੇਖਿਆ ਵੇਖਿਆ ਆ ਹੁੰਦੀਆਂ ਅਕਲਾਂ ਦੀਆਂ ਗੱਲਾਂ। ਵੇਖ ਲੈ ਮੈਨੂੰ ਉਹਨੇ ਮੇਰੇ ਹੱਥ ਤੇ ਰੱਖੇ ਪੈਸੇ।
ਸਿਆਣੀ ਆ ਨੌ ਤੁਹਾਡੀ ਮੰਮੀ।
ਨੋ ਜਿਆਦੀ ਸਿਆਣੀ, ਆਪਾਂ ਤਾਂ ਕਮਲੇ ਹੀ ਆ ਦੋਵੇਂ ਭੈਣ ਭਰਾ।
ਸਹੀ ਗੱਲ ਆ।
ਤੁਸੀਂ ਕਮਲੇ ਹੀ ਹੋ, ਤੁਸੀਂ ਉਹ ਖਰਚਾ ਕਰਨ ਵਾਲੇ। ਮੈਂ ਵੀ
ਚੱਲ
ਵੇਖਿਆ ਨਾ,
ਸਿਆਣੀ, ਮੈਨੂੰ ਉਹ ਵੀ ਸਿਆਣੀ।
ਮੰਮੀ, ਖਰਚਾ ਕਰਨ ਵਾਲਾ ਵੀ ਕੋਈ ਨਾ ਕੋਈ ਹੋਣਾ ਚਾਹੀਦਾ, ਸਾਰੇ ਜੋੜਨ ਵਾਲੇ ਥੋੜੀ ਹੁੰਦੇ ਆ।
ਜੇ ਇੰਨੇ ਪੈਸੇ ਜੋੜ ਲਏ ਤੇ ਫਿਰ ਵਰਤਾਂਗੇ ਕਿੱਥੇ? ਨਾਲ ਨਾਲ ਖਰਚੀ ਜਾਵਾਂਗੇ, ਸਾਹ ਸੌਖਾ ਨਿਕਲਦਾ ਰਹਿੰਦਾ ਬੰਦੇ ਦਾ।
ਵੇਖਿਆ, ਮੈਨੂੰ ਅੱਗੇ ਪਤਾ ਦੋਵਾਂ ਭੈਣ ਭਰਾਵਾਂ ਦਾ ਵੀ ਇਦਾਂ ਦੇ ਹੀ ਆ।
ਸਾਹ ਸੌਖਾ ਕਿਉਂ ਕਰਨਾ, ਗਾੜੀ ਤੇਰਾ ਵਿਆਹ ਕਰਨਾ ਵਾ, ਉਹਦੇ ਵਾਸਤੇ ਪੈਸੇ ਜੋੜਨੇ ਹੁਣ ਅਸੀਂ।
ਵੇਖ ਲਾ, ਗੱਲ ਫੇਰ ਆ ਗਈ ਨਾ ਉਹੀ।
ਆ ਗਈ ਨਾ ਉੱਥੇ ਗੱਲ ਫੇਰ।
ਵੇਖ ਲੋ, ਪਹਿਲਾਂ ਇਹਨਾਂ ਨੇ ਦੋਵਾਂ ਨੇ ਮੇਰੀ ਜਾਨ ਖਾ ਲਈ ਵਿਆਹ ਦੀ, ਤੇ ਹੁਣ ਤੀਜੇ ਤੁਸੀਂ ਵੀ ਰਲ ਗਏ ਆ। ਜਦੋਂ ਕਰਨਾ ਉਹ ਉਦੋਂ ਸੋਚਾਂਗੇ, ਜਦੋਂ ਹਜੇ ਕਰਨਾ ਹੀ ਨੀ ਤੇ ਫਾਇਦਾ ਕੀ ਆ?
ਰਾਜਿੰਦਰ, ਇੱਕੋ ਦਮ ਨਹੀਂ ਸਾਰਾ ਕੁਝ ਹੁੰਦਾ ਹੁੰਦਾ ਆ, ਥੋੜਾ ਥੋੜਾ ਜੋੜਾਂਗੇ ਤੇ ਫੇਰ ਹੀ ਗੱਲ ਬਣਨੀ ਹੈ। ਕਿਉਂ ਮੰਮੀ?
ਫੇਰ ਹੀ ਕਿ।
ਮੈਂ ਸਮਾਨ ਅੰਦਰ ਰੱਖ ਲਵਾਂ ਮੰਮੀ। ਭਾਬੀ ਉਹਨੇ ਮੈਂ ਭਾਬੀ ਕੀ ਹੋਇਆ ਵਾ? ਕਾਹਤੋਂ ਰੋਣ ਡੇ ਆ? ਦੱਸੋ ਕੀ ਹੋਇਆ ਵਾ?